ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਲਾਲ ਸਿੰਘ। ਬੀਤੇ ਕਈ ਦਿਨਾਂ ਤੋਂ ਹੜ੍ਹ ਵਰਗੇ ਹਾਲਾਤ ਸਾਡੇ ਪੰਜਾਬ ਦੇ ਵਿੱਚ ਬੜੇ ਭਿਆਨਕ ਬਣੇ ਹੋਏ ਨੇ। ਬਹੁਤ ਵੱਡੇ ਪੱਧਰ ਤੇ ਸਾਡੇ ਪੰਜਾਬੀਆਂ ਦਾ, ਕਿਸਾਨਾਂ ਦਾ, ਆਮ ਲੋਕਾਂ ਦਾ ਬਹੁਤ ਨੁਕਸਾਨ ਹੋ ਰਿਹਾ। ਲੋਕ ਬੇਘਰ ਹੋ ਗਏ ਨੇ, ਹਜ਼ਾਰਾਂ ਪਿੰਡਾਂ ਦੇ ਵਿੱਚ ਪਾਣੀ ਜਾ ਚੁੱਕਿਆ ਹੈ ਤੇ ਕਈ ਜਾਂ ਕਹਿ ਲਈਏ 2.5 ਲੱਖ ਤੋਂ ਵੱਧ ਲੋਕ ਜਿਹੜੇ ਹੈ ਇਸ ਤੋਂ ਜਿਹੜੇ ਪ੍ਰਭਾਵਿਤ ਹੋਏ ਨੇ ਤੇ ਨਾਲ ਦੀ ਨਾਲ 2 ਲੱਖ ਤੇ ਕੁਝ ਏਕੜ ਜਿਹੜੀ ਜਗ੍ਹਾ ਹੈ, ਜਿਹੜੀ ਪੂਰੀ ਤਰ੍ਹਾਂ ਪਾਣੀ ਦੇ ਹੇਠ ਆ ਚੁੱਕੀ ਹੈ। ਪਰ ਇਸ ਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਝੱਲਣਾ ਪੈ ਰਿਹਾ ਸਾਡੇ ਪੰਜਾਬੀਆਂ ਨੂੰ, ਜਿੱਥੇ NGOs ਤੇ ਹੋਰ ਜੋ ਸਰਕਾਰਾਂ ਦੇ ਜੋ ਕੰਮ ਬਣਦੇ ਆ ਉਹ ਨਹੀਂ ਕੀਤੇ ਜਾ ਰਹੇ, ਪਰ ਉੱਥੇ ਸਾਡੀਆਂ ਸੰਗਤਾਂ ਜਾਂ NGO ਜਿਹੜੀਆਂ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਨੇ, ਉਹਨਾਂ ਵੱਲੋਂ ਪੂਰਾ ਯੋਗਦਾਨ ਕੀਤਾ ਜਾ ਰਿਹਾ, ਰਸਦ ਪਹੁੰਚਾਇਆ ਜਾ ਰਿਹਾ ਹੈ, ਮੈਡੀਕਲ EMS ਦੀਆਂ ਜਿਹੜੀਆਂ ਸਰਵਿਸਿਜ਼, ਐਮਰਜੈਂਸੀ ਸਰਵਿਸਿਜ਼ ਨੇ, ਉਹ ਦਿੱਤੀਆਂ ਜਾ ਰਹੀਆਂ। ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਪੰਜਾਬ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਕਿ ਤੁਸੀਂ ਜੇਕਰ ਤੁਹਾਡੇ ਕੋਲ ਰਸਦ ਆ ਰਿਹਾ, ਜ਼ਰੂਰ ਉਸ ਨੂੰ ਜਮ੍ਹਾਂ ਨਾ ਕਰੋ, ਓਨੇ ਕੁ ਦਿਨਾਂ ਦਾ ਜਮ੍ਹਾਂ ਕਰੋ। ਤੇ ਨਾਲ ਦੀ ਨਾਲ ਹੋਰਾਂ ਲੋਕਾਂ ਨੂੰ ਵੀ ਅਪੀਲ ਅਸੀਂ ਕਰਦੇ ਹਾਂ, ਜੇਕਰ ਤੁਸੀਂ ਰਾਸ਼ਨ ਲੈ ਕੇ ਜਾ ਰਹੇ ਹੋ, ਰਸਦ ਲੈ ਕੇ ਜਾ ਰਹੇ ਹੋ, ਉੱਥੋਂ ਦੀ ਪਹਿਲਾਂ ਜਾਣਕਾਰੀ ਲਓ ਤੇ ਜਿਹੜੇ ਸੇਵਾਵਾਂ ਕਰਨ ਵਾਲੇ ਸੇਵਾਦਾਰ ਨੇ, NGO ਨੇ, ਉਹਨਾਂ ਨਾਲ ਸੰਪਰਕ ਕਰੋ ਤਾਂ ਜੋ ਉਹ ਅੱਗੇ ਆਪਦਾ ਜਿਹੜਾ ਰਾਸ਼ਨ ਹੈ ਜਿਹੜਾ ਲੋਕਾਂ ਤੱਕ ਪਹੁੰਚਾ ਸਕਣ, ਜਿਸ ਕਰਕੇ ਸਹੀ ਤੇ ਸੁਚੱਜੀ ਜਿਹੜੀ ਆ ਵਰਤੋਂ ਹੋ ਸਕੇ। ਕਿਉਂਕਿ ਸਰਕਾਰਾਂ ਦਾ ਸਾਨੂੰ ਪਤਾ ਲੱਗ ਗਿਆ ਹੈ ਕਿ ਕਿਸ ਤਰ੍ਹਾਂ ਸਾਡੇ ਨਾਲ ਖੜੀਆਂ ਨੇ। ਬੜਾ ਪੰਜਾਬ ਦੇ ਮਾੜੇ ਹਾਲਾਤ ਬਣੇ ਹੈ। 1988 ਤੋਂ ਵੀ ਜਿਹੜਾ ਹੈ ਵੱਧ ਭਿਆਨਕ, 40 ਸਾਲਾਂ ਦਾ ਬਹੁਤ ਵੱਡਾ ਭਿਆਨਕ ਜਿਹੜਾ ਹੈ ਹੜ੍ਹ ਆਇਆ ਪੰਜਾਬ ਦੇ ਵਿੱਚ। ਸਾਰਿਆਂ ਨੂੰ ਕਹਿ ਲਈਏ ਤਾਂ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੋਏ ਹੈ। ਕਿਸਾਨਾਂ ਦੇ ਪਸ਼ੂ ਮਰ ਚੁੱਕੇ ਹੈ, ਬੇਘਰ ਹੋ ਗਏ ਨੇ ਕਿਸਾਨ, ਚਾਹੇ ਲੋਕ ਉਹ ਫਲੱਡ ਜ਼ੋਨ ਏਰੀਆ ਦੇ ਵਿੱਚ ਰਹਿ ਰਹੇ ਸੀਗੇ, ਪਰ ਕਿਤੇ ਨਾ ਕਿਤੇ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਪਰ ਇਸੇ ਤਰ੍ਹਾਂ ਮੈਂ ਇੱਕ ਫਿਰੋਜ਼ਪੁਰ ਦੀ ਵੀ ਗੱਲ ਸਾਂਝੀ ਕਰ ਦੇਣਾ ਚਾਹੁੰਦਾ। ਹੁਣ ਤਕਰੀਬਨ ਜਿਹੜਾ ਹਰੀਕੇ ਤੋਂ 3 ਲੱਖ ਤੋਂ ਉੱਤੇ ਤੋਂ ਕਿਊਸਿਕ ਦਾ ਜਿਹੜਾ ਪਾਣੀ ਛੱਡ ਦਿੱਤਾ ਗਿਆ। ਪਰ ਗੱਲ ਸਮਝਣ ਦੀ ਇਹ ਲੋੜ ਹੈ ਕਿ ਉੱਥੇ ਜੋ ਵੱਡੇ ਪੱਧਰ ਤੇ ਇੰਨਾ ਨੁਕਸਾਨ ਹੋ ਰਿਹਾ ਹੈ, ਇੱਥੇ ਇੱਕ ਹਬੀਬ ਵਾਲਾ ਸੀ, ਉੱਥੇ ਵੀ ਬੰਨ੍ਹ ਟੁੱਟਣ ਤਦਾਰ ਤੇ ਸੀ, ਪਰ ਜਿਸ ਤਰ੍ਹਾਂ ਅਪੀਲ ਕਰਨ ਤੇ ਲੋਕ ਮਿੱਟੀ ਦੇ ਬੈਗ ਭਰ ਕੇ ਲਿਆਏ, ਬਹੁਤ ਜ਼ਿਆਦਾ ਬਚਾਅ ਹੋ ਗਿਆ। ਹੁਣ ਅਸਲੀ ਪੰਜਾਬੀਓ ਹੰਭਲਾ ਇਹ ਮਾਰਨ ਦੀ ਜ਼ਰੂਰਤ ਹੈ ਕਿ ਜੇਕਰ ਪਾਣੀ ਜਦੋਂ ਇਹ ਹੜ੍ਹ ਪ੍ਰਭਾਵਿਤ ਜਾਂ ਹੜ੍ਹ ਤੋਂ ਬਾਅਦ ਦੇ ਜਿਹੜੇ ਹਾਲਾਤ ਹੋਣੇ ਨੇ, ਕਿਉਂਕਿ ਲੋਕਾਂ ਦੀਆਂ ਜ਼ਮੀਨਾਂ ਕੱਚੀਆਂ ਨੇ, ਬੜਾ ਜ਼ਿਆਦਾ ਉੱਥੇ ਡੀਜ਼ਲ ਲੱਗਣਾ, ਰੇਤਾ ਕੱਢਣੀ ਹੈ, ਜ਼ਮੀਨ ਨੂੰ ਦੁਬਾਰਾ ਬਣਾਉਣਾ। ਜੇਕਰ ਉਹ ਨਹੀਂ ਕਰਦੇ ਤਾਂ ਉਹ ਕਣਕ ਦੀ ਫਸਲ ਨਹੀਂ ਹੋਵੇਗੀ, ਝੋਨਾ ਤਾਂ ਉਹਨਾਂ ਦਾ ਮਰ ਚੁੱਕਿਆ। ਜੇਕਰ ਤੁਸੀਂ ਮਦਦ ਕਰਨਾ ਚਾਹੁੰਦੇ ਹੋ ਜਾਂ ਕਈ ਨੌਜਵਾਨ ਜਾਂ NRI ਵੀਰ ਨੇ, ਜਿਹੜੇ ਸੰਸਥਾਵਾਂ ਨੇ, ਉਹ ਫੰਡਿੰਗ ਦੀ ਜਿਹੜੇ ਪੈਸੇ ਨੂੰ ਜਮ੍ਹਾਂ ਕਰ ਲਵੋ। ਜਦੋਂ ਹੜ੍ਹ ਖਤਮ ਹੋ ਜਾਣਗੇ, ਜਦੋਂ ਇੱਕ ਸਟੇਬਲ ਸਮਾਂ ਆਏਗਾ, ਉਦੋਂ ਉਹਨਾਂ ਨੂੰ ਉਸ ਲੋਕਾਂ ਦੀ ਮਦਦ ਵਜੋਂ ਉਸ ਤੇ ਵਰਤਿਆ ਜਾਵੇ, ਉਹਨਾਂ ਦੀਆਂ ਜ਼ਮੀਨਾਂ ਬਣਾਉਣ ਦੇ ਵਿੱਚ ਤਿਆਰੀ ਕੀਤੀ ਜਾਏ, ਜੇ ਕਿਸੇ ਦੇ ਘਰ ਬਣਾਉਣੇ ਆ। ਇਸੇ ਤਰ੍ਹਾਂ ਅਸੀਂ ਪੰਜਾਬ ਦੇ ਕਲਾਕਾਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਬਹੁਤ ਵੱਡੇ ਪੱਧਰ ਤੇ ਯੋਗਦਾਨ ਦੇ ਰਹੇ ਹੈ। ਕਈ ਪਿੰਡਾਂ ਦੀ ਜ਼ਿੰਮੇਵਾਰੀ ਚੱਕ ਲਈ, ਆਪਣੇ ਅਖਾੜਿਆਂ ਦੇ ਪੈਸੇ ਜਿਹੜੇ ਹੈ ਉਹ ਸਿੱਧਾ ਤੇ ਸਿੱਧਾ ਪੰਜਾਬ ਦੇ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ ਜਾਂ ਪਿੰਡ ਨੇ, ਉਹਨਾਂ ਨੂੰ ਜਿਹੜੇ ਉਹ ਪੈਸੇ ਦਿੱਤੇ ਜਾਣੇ ਨੇ, ਤਾਂ ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ। ਤਾਂ ਇਸੇ ਤਰ੍ਹਾਂ ਤੁਸੀਂ ਜਿਵੇਂ PBC news ਤੇ ਅਸੀਂ ਤੁਹਾਨੂੰ ਹਰ ਪਲ ਦੀ ਅਪਡੇਟ ਦੇ ਰਹੇ ਹਾਂ, ਤੇ ਕੁਝ ਪੱਤਰਕਾਰਾਂ ਨੂੰ ਵੀ ਅਪੀਲ ਹੈ, ਜੇਕਰ ਜਿੱਥੇ ਕਾਰਜਕਾਰ ਜਾਂ ਕੋਈ ਕੰਮ ਚੱਲ ਰਿਹਾ, ਕਿਰਪਾ ਕਰਕੇ ਉਹਨਾਂ ਨੂੰ ਕੰਮ ਕਰਨ ਦਿਓ, ਉਹਨਾਂ ਦੇ ਨਾਲ ਜਾ ਕੇ ਮਾਈਕ ਤੇ ਇੰਟਰਵਿਊ ਨਾ ਕਰੋ, ਉਹਨਾਂ ਨੂੰ ਕੰਮ ਕਰਨ ਦਿਓ ਤਾਂ ਜੋ ਉੱਥੇ ਕਿਸੇ ਤਰ੍ਹਾਂ ਵਿਘਨ ਨਾ ਪਵੇ। ਐਸੀ ਜਿੰਨੀ ਵੀ ਰਿਪੋਰਟਿੰਗ ਕੀਤੀ, ਕੋਸ਼ਿਸ਼ ਕੀਤੀ, ਜਦੋਂ ਕੋਈ ਕੰਮ ਨਹੀਂ ਸੀਗਾ ਜਾਂ ਕੋਈ ਇੱਕ ਮੋਹਤਬਰ ਬੰਦਾ ਸਾਡੇ ਕੋਲ ਆ ਜਾਂਦਾ ਸੀ ਤਾਂ ਉਹਨਾਂ ਨੂੰ ਹੁਣ ਜਿੰਨੀ ਇੱਕ ਜ਼ਰੂਰ ਵੀਡੀਓ ਨਾ ਇੰਨੀਆਂ ਬਣਾਓ। ਸਾਡੇ ਜਦੇ ਕਿਤੇ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਹਰ ਕੋਈ ਸਟੇਟਸ ਵੀਡੀਓ ਪਹਿਲਾਂ ਬਣਾਉਣੀ, ਪਹਿਲਾਂ ਵੀਡੀਓ ਬਣਾਉਣੀ ਹੈ, ਫਿਰ ਬਾਅਦ ਦੇ ਵਿੱਚ ਰਸਤ ਦੇਣਾ, ਹਰ ਕਿਸੇ ਨੂੰ ਹੋ ਗਿਆ। ਪਰ ਜਿਹੜਾ ਕੋਈ ਉਵੇਂ ਦਾਨ ਕਰ, ਹੁਣ ਕਈ ਕਲਾਕਾਰ ਤਾਂ ਪਹੁੰਚ ਵੀ ਨਹੀਂ ਰਹੇ, ਪਰ ਉਹ ਪੈਸੇ ਪੱਖੋਂ, ਜਿਹੜਾ ਰਸਤ ਪੱਖੋਂ ਜਿਹੜਾ ਸਹਾਇਤਾ ਕਰ ਰਿਹਾ, ਕਿਸੇ ਨੂੰ ਪਤਾ ਵੀ ਨਹੀਂ ਲੱਗ ਰਿਹਾ ਕਿੱਥੋਂ ਕਿੱਥੋਂ ਪੈਸਾ ਆ ਰਿਹਾ। ਪੰਜਾਬੀ ਕਦੀ ਡਿੱਗੇ ਨਹੀਂ ਤੇ ਇੱਕ ਚੜ੍ਹਦੀ ਕਲਾ ਦੇ ਵਿੱਚ ਰਹੋ, ਢਹਿੰਦੀ ਕਲਾ ਦੇ ਵਿੱਚ ਨਾ ਰਹੋ। ਤੁਸੀਂ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰਹੋਗੇ ਤਾਂ ਪੰਜਾਬ ਜਿਹੜਾ ਬਚਿਆ ਰਹੇਗਾ। ਤਾਂ ਤੁਸੀਂ ਇਸੇ ਤਰ੍ਹਾਂ PBC ਨਾਲ ਬਣੇ ਰਹੋ, ਯਾਨੀ ਕਿ ਮੈਨੂੰ ਗੁਰਲਾਲ ਸਿੰਘ ਤੇ ਸਾਡੀ ਟੀਮ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹਿਣਾ PBC news.